ਹਾਂਜੀ ਹਾਂਜੀ ਦੇਬੀ ਜੀ, ਅੱਜ ਰਾਸ਼ਨ ਵੰਡਿਆ ਗਿਆ ਮੋਦੀ ਜੀ ਜਨਮ ਦਿਵਸ।
ਦੇਖੋ, ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਅੱਜ ਪਚੱਤਰਵਾਂ ਜਨ ਜਿਹੜਾ ਜਨਮ ਦਿਨ ਹੈ ਔਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅੱਜ ਸ਼ੁਭ ਅਵਸਰ ਤੇ, ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਗੁਰੂ ਮਹਾਰਾਜ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੰਬੀ ਆਯੂ ਕਰ ਆਯੂ ਕਰਨ। ਜਿਸ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਰੇ ਦੇਸ਼ ਦੀ ਸੇਵਾ ਕੀਤੀ ਔਰ ਭਾਰਤ ਦੇਸ਼ ਦਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਨਾਂ ਕੀਤਾ, ਉੱਚਾ ਕੀਤਾ, ਔਰ ਅੱਗੋਂ ਵੀ ਘੱਟੋ ਘੱਟ ਪੱਚੀ ਸਾਲ ਹੋਰ ਇੱਦਾਂ ਹੀ ਦੇਸ਼ ਦੇ ਵਿੱਚ ਸੇਵਾ ਕਰਦੇ ਰਹਿਣ। ਇੱਕ ਸੌ ਚਾਲੀ ਕਰੋੜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ, ਇੱਕ ਸੌ ਚਾਲੀ ਕਰੋੜ ਮੇਰੇ ਭੈਣ ਤੇ ਭਰਾ ਨੇ, ਇੱਕ ਸੌ ਚਾਲੀ ਕਰੋੜ ਆਪਣੇ ਭੈਣਾਂ ਦੀ ਭਰਾਵਾਂ ਦੀ ਜਿਹੜੀ ਹੈ ਉਹ ਸੇਵਾ ਕਰਦੇ ਰਹਿਣ ਔਰ ਲੰਬੀ ਆਯੂ ਹੋਵੇ। ਅਸੀਂ ਇਹੋ ਹੀ ਪਰਮਾਤਮਾ ਅੱਗੇ ਅੱਜ ਅਰਦਾਸ ਕੀਤੀ ਹੈ।
ਕਿੰਨੇ ਲੋਕਾਂ ਨੂੰ ਰਾਸ਼ਨ ਵੰਡਿਆ ਗਿਆ ਸਰ ਅੱਜ?
ਇੱਦਾਂ ਜੀ ਗਿਣਤੀ ਨਹੀਂ ਕੀਤੀ। ਅਸੀਂ ਜੋ ਜਿੰਨੇ ਲੋਕ ਆਏ ਸਾਹਮਣੇ ਉਹ ਰਾਸ਼ਨ ਲੈ ਗਏ। ਜ਼ਰੂਰਤਮੰਦ ਜਿਹੜੇ ਲੋਕ ਸੀ ਉਹਨਾਂ ਨੂੰ ਰਾਸ਼ਨ ਦਿੱਤਾ, ਗਿਣਤੀ ਅਸੀਂ ਨਹੀਂ ਕੀਤੀ।
ਠੀਕ ਹੈ। ਪਹਿਲਾਂ ਆਪਣਾ ਸ਼ੁਭ ਨਾਮ ਲੈਣਾ।
ਅੱਜ ਮੇਰਾ ਨਾਮ ਰਵੀ ਬੱਤਰਾ ਜੀ, ਮੈਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਲੁਧਿਆਣੇ ਦਾ ਪ੍ਰਧਾਨ ਆ। ਅੱਜ ਅਸੀਂ ਸਾਡੇ ਗੁਰਦੇਵ ਸ਼ਰਮਾ ਦੇਬੀ ਦੀ ਅਧਿਅਕਸ਼ਤਾ ਦੇ ਵਿੱਚ ਮੋਦੀ ਜੀ ਦੇ ਪਝੱਤਰਵੇਂ ਜਨਮ ਦਿਨ ਦੇ ਉੱਤੇ, ਜਿਹੜਾ ਕਿ ਅਸੀਂ ਅੱਜ ਜਨਮ ਦਿਨ ਪਹਿਲੇ ਦੇਬੀ ਦੇ ਦਫ਼ਤਰ ਦੇ ਵਿੱਚ ਸੈਲੀਬ੍ਰੇਟ ਕੀਤਾ, ਤੇ ਹੁਣ ਦੇਬੀ ਜੀ ਕਹਿੰਦੇ ਵੀ ਅੱਜ ਆਪਾਂ ਜ਼ਰੂਰਤਮੰਦ ਜਿਹੜੇ ਲੋਕ ਆ ਉਹਨਾਂ ਦੇ ਵਿੱਚ ਵੀ ਜਾਣਾ, ਤੇ ਅੱਜ ਤੁਹਾਡੇ ਸਾਹਮਣੇ ਆ ਵੀ ਅੱਜ ਅਸੀਂ ਇੱਥੇ ਆ ਕੇ ਜਿਹੜੀ ਜ਼ਰੂਰਤਮੰਦ ਫੈਮਲੀਆਂ ਸੀ ਉਹਨਾਂ ਨੂੰ ਰਾਸ਼ਨ ਦਿੱਤਾ ਆ। ਅਸੀਂ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦੇ ਆ ਵੀ ਸਾਡੇ ਜਿਹੜੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆ ਉਹਨਾਂ ਦੀ ਆਯੂ ਲੰਬੀ ਹੋਵੇ, ਜਿੱਦਾਂ ਦੇਬੀ ਜੀ ਨੇ ਕਿਹਾ ਵੀ ਪੱਚੀ ਸਾਲ ਹੋਰ ਉਹ ਦੇਸ਼ ਲਈ ਕੰਮ ਕਰਨ, ਤੇ ਅਸੀਂ ਵੀ ਸਾਰੇ ਸਾਡੇ ਦੇਸ਼ ਵਾਸੀਆਂ ਦੀ ਇੱਕ ਸੌ ਚਾਲੀ ਕਰੋੜ ਦੇਸ਼ ਦੇ ਲੋਕਾਂ ਦੀ ਮੰਗ ਆ ਵੀ ਮੋਦੀ ਜੀ ਦੀ ਆਯੂ ਲੰਬੀ ਹੋਵੇ ਤੇ ਦੇਸ਼ ਦੀ ਸੇਵਾ ਇੱਦਾਂ ਹੀ ਕਰਦੇ ਰਹਿਣ ਤੇ ਪੱਚੀ ਸਾਲ ਹੋਰ ਸੇਵਾ ਕਰਨ ਤੇ ਦੇਸ਼ ਸਾਡਾ ਪਹਿਲੇ ਨੰਬਰ ਤੇ ਲੈ ਕੇ ਆਉਣ।
ਜੀ, ਜਿਵੇਂ ਕਿ ਹੁਣ ਲੇਡੀਜ਼ ਨੇ ਕਿਹਾ ਦੇਬੀ ਜੀ ਇਹਨਾਂ ਦੀ ਹਰ ਵੇਲੇ ਜ਼ਰੂਰਤ ਪੂਰੀ ਕਰਦੇ ਰਹਿੰਦੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦ ਕੋਈ ਇਸ ਤਰ੍ਹਾਂ ਦਾ ਕਿਸੇ ਪ੍ਰਤੀ ਕਹਿੰਦਾ ਹੋਵੇ?
ਦੇਖੋ, ਅਸੀਂ ਤਾਂ ਭਾਗਿਆਸ਼ਾਲੀ ਆ। ਪਹਿਲਾਂ ਤਾਂ ਸਾਨੂੰ ਜਿਹੜੇ ਸਾਡੇ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਜੀ ਵਰਗੇ ਮਿਲੇ ਆ, ਜਿਹੜੇ ਹਮੇਸ਼ਾ ਗਰੀਬਾਂ ਨਾਲ ਖੜਦੇ ਰਹਿੰਦੇ ਆ। ਚਲੋ ਉਹਨਾਂ ਨਾਲ ਤਾਂ ਖੜਦੇ, ਲੇਕਿਨ ਹਰ ਕਾਰਜਕਰਤਾ ਨਾਲ ਇਹਨਾਂ ਕੋਲ ਕੋਈ ਆ ਜਾਵੇ ਖਾਲੀ ਹੱਥ ਇਹ ਨਹੀਂ ਮੋੜਦੇ। ਤੁਸੀਂ ਇਹਨਾਂ ਦੇ ਦਫ਼ਤਰ ਆ ਕੇ ਦੇਖੋ ਕਿੱਦਾਂ ਮੇਲਾ ਲੱਗਿਆ ਰਹਿੰਦਾ ਆ। ਐਸੇ ਜਿਹੜੇ ਸਾਡੇ ਲੀਡਰ ਆ, ਮੈਂ ਕਹਿੰਦਾ ਪਰਮਾਤਮਾ ਪੂਰੇ ਦੇਸ਼ ਦੇ ਵਿੱਚ ਐਸੇ ਲੀਡਰ ਬਣਾਉਣ ਤਾਂ ਕਿ ਲੋਕਾਂ ਦੀ ਭਲਾਈ ਹੋ ਸਕੇ। ਐਸੇ ਲੀਡਰ ਸਾਨੂੰ ਨਾ ਮਿਲਣੇ ਆ ਨਾ ਆਉਣੇ ਆ।
ਵਿੱਕੀ ਜੀ, ਵਿੱਕੀ।
ਸੈਂਟਰ ਵਿਧਾਨ ਸਭਾ ਦੇ ਇੰਡਸਟਰੀ ਏਰੀਆ ਇਹਦੇ ਵਿੱਚ ਗੁਰਦੇਵ ਸ਼ਰਮਾ ਦੇਬੀ ਜੀ ਮਾਨਯਵਰ ਮੋਦੀ ਜੀ ਦੇ ਜਨਮ ਦਿਨ ਦੇ ਉੱਤੇ ਵਿਸ਼ੇਸ਼ ਕਰ ਉਹਨਾਂ ਲੋਕਾਂ ਨੂੰ ਜਨਮ ਦਿਨ ਤੋਂ ਪਹਿਲਾਂ ਵੀ ਔਰ ਜਨਮ ਦਿਨ ਵਾਲੇ ਦਿਨ ਵੀ ਦੇਬੀ ਜੀ ਪਹਿਲਾਂ ਵੀ ਇਹਨਾਂ ਨੂੰ ਰਾਸ਼ਨ ਦੇ ਕੇ ਗਏ, ਕਿਉਂਕਿ ਘਰੋਂ ਬੇਘਰ ਹੋ ਗਏ ਔਰ ਪਿਛਲੇ ਸੱਤ ਅੱਠ ਦਿਨ ਤੋਂ ਇਹਨਾਂ ਵੱਲੋਂ ਪਹਿਲਾਂ ਹੀ ਲੰਗਰ ਚੱਲ ਰਿਹਾ ਸੀਗਾ ਔਰ ਅੱਜ ਇਹਨਾਂ ਨੇ ਇੱਕ ਹਰ ਪਰਿਵਾਰ ਨੂੰ ਸੁੱਕਾ ਰਾਸ਼ਨ ਵੀ ਦਿੱਤਾ, ਤਾਂ ਜੋ ਜਿਹੜੇ ਸਾਡੇ ਦੇਸ਼ ਦੇ ਮਾਨਯਵਰ ਮੋਦੀ ਜੀ ਨੇ, ਉਹਨਾਂ ਨੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਗੱਲ ਕੀਤੀ ਔਰ ਦੀਵਾਲੀ ਦੇ ਅੰਦਰ ਉਹਨਾਂ ਨੇ ਕਿਹਾ ਕਿ ਅਸੀਂ ਜੀ ਐਸ ਟੀ ਸਲੈਬ ਨੂੰ ਘਟਾ ਰਹੇ ਹਾਂ ਔਰ ਵੱਡੇ ਤਾਦਾਦ ਦੇ ਅੰਦਰ ਕਾਫੀ ਰੋਜ਼ਮੱਰਾ ਦੀ ਚੀਜ਼ਾਂ ਸਸਤੀਆਂ ਹੋ ਗਈਆਂ ਨੇ। ਔਰ ਮੈਂ ਚਾਹੁੰਦਾ ਕਿ ਪਰਮਪਿਤਾ ਪਰਮਾਤਮਾ ਜਿੱਥੇ ਮੋਦੀ ਜੀ ਨੂੰ ਲੰਬੀ ਆਯੂ ਦੇਣੀ ਆ, ਪਰਮਾਤਮਾ ਗੁਰਦੇਵ ਸ਼ਰਮਾ ਦੇਬੀ ਵਰਗੇ ਸਾਡੇ ਵੱਡੇ ਭਰਾ ਨੇ ਔਰ ਇਹਨਾਂ ਨੂੰ ਵੀ ਇੱਕ ਲੰਬੀ ਆਯੂ ਦੇਣ ਔਰ ਇਹ ਜਿਸ ਮਨ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਆ, ਉਹ ਸਮਾਜਿਕ ਤੌਰ 'ਤੇ ਕਰਦੇ ਆ, ਉਹਨੂੰ ਰਾਜਨੀਤੀ ਤੋਂ ਉੱਤੇ ਲੈ ਕੇ ਚੱਲਦੇ ਆ। ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਇਹ ਵਾਰਡ ਨੰਬਰ ਤੀਹ ਹੈ, ਜਨਕਪੁਰੀ ਸਰਕਲ ਭਾਜਪਾ ਦਾ, ਉਹਦਾ ਮੈਂ ਅਧਿਅਕਸ਼ ਹਾਂ ਰਜੀਵ ਸ਼ਰਮਾ। ਇਸ ਸਾਡੇ ਵਾਰਡ ਦੇ ਵਿੱਚ ਦੋ ਸੌ ਇਕਤਾਲੀ ਨੰਬਰ ਪਲਾਟ ਦਾ ਜੱਗ ਜ਼ਾਹਰ ਹੀ ਬੜਾ ਧੱਕਾ ਹੋਇਆ। ਇਹ ਗਰੀਬ ਵਿਚਾਰਿਆਂ ਦਾ ਘਰ ਤੋੜ ਕੇ ਸੜਕਾਂ 'ਤੇ ਹੀ ਪਏ ਆ। ਰਾਸ਼ਨ ਦੀ ਸਮੱਸਿਆ ਸੀ, ਅਸੀਂ ਦੇਬੀ ਜੀ ਨੂੰ ਗੁਜ਼ਾਰਿਸ਼ ਕੀਤੀ ਕਿ ਇਹਨਾਂ ਦੇ ਚੁੱਲ੍ਹੇ ਵੀ ਬੁਝ ਗਏ ਆ। ਤੇ ਅੱਜ ਪਵਿੱਤਰ ਦਿਹਾੜਾ ਸੀਗਾ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਵਸ ਵੀ ਸੀ ਤੇ ਅੱਜ ਹੀ ਅਸੀਂ ਸਵੇਰੇ ਦੇਬੀ ਜੀ ਨੂੰ ਕਿਹਾ ਸੀ ਤੇ ਇਹਨਾਂ ਨੇ ਅੱਜ ਹੀ, ਮੇਰਾ ਖਿਆਲ ਹੈ ਕਿ ਕੋਈ ਐਸਾ ਬੰਦਾ ਨਹੀਂ ਇਸ ਕਲੋਨੀ ਦਾ ਜਿਹੜਾ ਰ- ਰਿਹਾ ਹੋਵੇ, ਸਭ ਨੂੰ ਰਾਸ਼ਨ ਵੰਡਿਆ। ਤੇ ਮੈਂ ਅੱਜ ਦੇ ਦਿਹਾੜੇ ਤੇ ਕਹਾਂਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਦਾਂ ਹੀ ਸਵਸਥ ਦੇਸ਼ ਦੀ ਸੇਵਾ ਕਰਦੇ ਰਹਿਣ, ਇਹੀ ਸਾਡੀ ਇੱਛਾ।
ਮੇਰਾ ਨਾਮ ਦੀਪਕ ਜੋਹਰ ਹੈ ਜੀ। ਅੱਜ ਸਾਡੇ ਸੈਂਟਰਲ ਹਲਕਾ ਦੇ ਵਾਰਡ ਨੰਬਰ ਤੀਹ ਦੇ ਵਿੱਚ ਗੁਰਦੇਵ ਸ਼ਰਮਾ ਦੇਬੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਜੋ ਰਾਸ਼ਨ ਜ਼ਰੂਰਤਮੰਦ ਲੋਕਾਂ ਨੂੰ ਦਿੱਤਾ ਗਿਆ ਨਰਿੰਦਰ ਮੋਦੀ ਜੀ ਦੇ ਪਝੱਤਰਵੇਂ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਆਪਣੇ ਗੁਰਦੇਵ ਸ਼ਰਮਾ ਦੇਬੀ ਜੀ ਤੇ ਕਿ ਜੋ ਕਿ ਸਾਨੂੰ ਇੱਕ ਪਾਰਟੀ ਦਾ ਇੱਕ ਐਸਾ ਹੀਰਾ ਮਿਲਿਆ ਜੋ ਕਿ ਲੋਕਾਂ ਦੀ ਸੇਵਾ ਨੀ ਧੜਕ ਹੋ ਕੇ ਬਿਨਾਂ ਕਿਸੇ ਲਾਲਚ ਤੋਂ ਲੋਕਾਂ ਦੀ ਸੇਵਾ ਕਰਦੇ ਆ। ਔਰ ਚਾਹੇ ਇਹ ਸਾਡੇ ਹਲਕਾ ਇੰਚਾਰਜ ਨੇ, ਪਰ ਐਮ ਐਲ ਏ ਨਹੀਂ ਵੀ ਹੋ ਕੇ ਇਹ ਐਮ ਐਲ ਏ ਦੀ ਇੱਕ ਭੂਮਿਕਾ ਨਿਭਾਉਂਦੇ ਨੇ ਪੂਰੀ ਤਰ੍ਹਾਂ, ਚਾਹੇ ਉਹ ਵਰਕਰ ਨੂੰ ਕਿਸੇ ਜਗ੍ਹਾ ਜ਼ਰੂਰਤ ਹੋਵੇ, ਚਾਹੇ ਉਹ ਆਮ ਲੋਕਾਂ ਨੂੰ ਜ਼ਰੂਰਤ ਹੋਵੇ, ਇਹ ਹਰ ਵੇਲੇ ਦੁੱਖ ਸੁੱਖ ਤੇ ਉਹਨਾਂ ਦੇ ਨਾਲ ਖੜ੍ਹਦੇ ਆ। ਮੈਂ ਆਸ ਕਰਦਾ ਇੱਦਾਂ ਹੀ ਜਿੱਦਾਂ ਪ੍ਰਧਾਨ ਮੰਤਰੀ ਜੀ ਦਾ ਪਝੱਤਰਵਾਂ ਜਨਮ ਦਿਨ ਹੈ, ਭਗਵਾਨ ਉਹਨਾਂ ਦੀ ਇੱਦਾਂ ਹੀ ਉਮਰ ਲੰਬੀ ਕਰੇ ਔਰ ਉਹਨਾਂ ਦੇ ਨਾਲ ਨਾਲ ਇਹਨਾਂ ਨੂੰ ਵੀ ਇੱਦਾਂ ਹੀ ਤੰਦਰੁਸਤੀ ਬਖਸ਼ੇ ਕਿ ਸਾਨੂੰ ਵਰਕਰਾਂ ਨੂੰ ਇਹਨਾਂ ਨੂੰ ਦੇਖ ਕੇ ਤਾਕਤ ਮਿਲਦੀ ਰਹਿੰਦੀ ਹੈ। ਇੰਨਾ ਹੀ ਕਹਿੰਦਾ ਹੋਇਆ, ਭਾਰਤ ਮਾਤਾ ਕੀ ਜੈ।
कौन सी जगह है ये?
ये प्लाट नंबर दो सौ इकतालीस इंडस्ट्री एरिया है।
आज देवी साहब यहाँ राशन देने आए हैं मोदी जी के
राशन बांटा है मोदी।
हाँ जी, हम इनके बड़े धन्यवाद हैं, हमारे दुख की घड़ी में हमारे साथ खड़े हैं।
जन्मदिन में। जी।
आगे भी हम इनका धन्यवाद करेंगे। हमारे भगवान इनकी सुख शांति भाई, हमारी भी उम्र इनको लग जाए। पर हमारे साथ बहुत अन्याय हुआ, बहुत ज़्यादा अन्याय हुआ। हमारा साथ कभी किसी ने नहीं दिया, लेकिन हमारे दुख की घड़ी में लोग खड़े हैं। हम इनके हाँ जी, हमारे शुरू से आते रहते हैं, पहले से ही आते रहते हैं।
देवी जी आते रहते हैं आपके?
जब से हमारा यहाँ बसावट, हमारे पुरखों की बसावट है, तब से हमारा उनका संजोग रहा जी।
ठीक है जी।